ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, 6 ਤੇ 7 ਪੋਹ ਦੀ ਰਾਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ। ਚੱਲਣ ਸਮੇਂ ਸਭ ਤੋਂ ਅੱਗੇ ਮਹਾਰਾਜ ਆਪ, ਪੰਜ ਪਿਆਰੇ ਤੇ ਕੁਝ ਹੋਰ ਸਿੰਘ ਸਨ। ਵਿਚਕਾਰ ਮਾਈਆਂ, ਬਜ਼ੁਰਗ ਤੇ ਬੱਚੇ ਸਨ, ਜਿਨ੍ਹਾਂ ਦੀ ਅਗਵਾਈ ਭਾਈ ਮਨੀ ਸਿੰਘ ਤੇ ਭਾਈ ਧਰਮ ਸਿੰਘ ਦਾ ਜਥਾ ਕਰ ਰਿਹਾ ਸੀ। ਪਿੱਛੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਥਾ ਸੀ। ਸਭ ਤੋਂ ਮਗਰ ਕੁਝ ਹੋਰ ਸਿੰਘ ਸਨ, ਜਿਨ੍ਹਾਂ ਦੇ ਕੋਲ ਲੋੜੀਂਦਾ ਸਮਾਨ ਸੀ। ਇਸ ਤਰ੍ਹਾਂ ਸਾਰਾ ਕਾਫਲਾ ਚੱਲਦਿਆਂ ਹੋਇਆਂ ਕੀਰਤਪੁਰ ਸਾਹਿਬ ਤੱਕ ਬਿਲਕੁਲ ਸ਼ਾਂਤੀ ਤੇ ਸਹੀ ਸਲਾਮਤ ਲੰਘ ਗਿਆ। ਪਰ ਥੋੜ੍ਹੇ ਹੀ ਸਮੇਂ 'ਚ ਗਾਂ, ਜੰਝੂ ਤੇ ਗੀਤਾ ਦੀ ਸਹੁੰ ਖਾਣ ਵਾਲੇ ਪਹਾੜੀ ਰਾਜੇ ਅਤੇ ਖੁਦਾ ਕੁਰਾਨ ਸ਼ਰੀਫ ਦੀ ਕਸਮ ਖਾਣ ਵਾਲੇ ਮੁਗਲ ਨਵਾਬ ਸਭ ਸਹੁੰਆਂ ਕਸਮਾਂ ਨੂੰ ਛਿੱਕੇ ਟੰਗ, ਵਾਅਦੇ ਤੋੜ ਕੇ ਹਮਲਾਵਰ ਹੋ ਆਏ। ਮਾਰ ਲਓ, ਫੜ ਲਓ, ਬਚ ਕੇ ਨਾ ਜਾਵੇ ਕੋਈ। ਬਸ ਇਹੀ ਆਵਾਜ਼ਾਂ ਆ ਰਹੀਆਂ ਸਨ। ਇੱਕਦਮ ਤੀਰਾਂ ਗੋਲੀਆਂ ਦੀ ਤਾੜ ਤਾੜ ਨੇ ਰਾਤ ਦੀ ਸ਼ਾਂਤੀ ਭੰਗ ਕਰ ਦਿੱਤੀ। ਉਦੋਂ ਫਿਰ ਸਭ ਨੂੰ ਚੇਤਾ ਆਇਆ ਕਿ ਦਸ਼ਮੇਸ਼ ਪਿਤਾ ਸਹੀ ਕਹਿੰਦੇ ਸਨ, ਪਰ ਹੁਣ ਦੇਰ ਬਹੁਤ ਹੋ ਗਈ ਸੀ।
ਹਮਲਾ ਵੀ ਰੁਕ ਕੇ ਇਸੇ ਕਰਕੇ ਕੀਤਾ ਸੀ ਉਹਨਾਂ ਨੇ ਕਿ ਕੀਰਤਪੁਰ ਲੰਘ ਲੈਣ ਦਿੱਤਾ ਜਾਵੇ, ਤਾਂ ਕਿ ਵਾਪਸ ਮੁੜਨ ਦਾ ਕੋਈ ਚਾਰਾ ਨਾ ਰਹੇ। ਸਤ ਸੰਗੀ ਜਨੋ, ਇੱਕ ਤਾਂ ਪੋਹ ਦਾ ਮਹੀਨਾ, ਅੱਤ ਦੀ ਠੰਡ, ਅੱਧੀ ਰਾਤ ਦਾ ਸਮਾਂ, ਫਿਰ ਮੌਸਮ ਵੀ ਖਰਾਬ, ਬੱਦਲਵਾੜੀ, ਬਿਜਲੀ ਲਿਸ਼ਕੇ, ਥੋੜ੍ਹਾ ਥੋੜ੍ਹਾ ਮੀਂਹ ਵੀ ਪੈ ਰਿਹਾ। ਸਰਸਾ ਨਦੀ ਵੀ ਹੜ੍ਹ ਤੇ ਆਈ ਹੋਈ, ਇੱਧਰ ਵੈਰੀਆਂ ਦਾ ਹੜ੍ਹ ਵੀ ਅਚਾਨਕ ਚੜ੍ਹ ਆਇਆ। ਸਤਿਗੁਰਾਂ ਨੇ ਉਸ ਸਮੇਂ ਭਾਈ ਉਦੇ ਸਿੰਘ ਜੀ ਨੂੰ, ਜਿਨ੍ਹਾਂ ਨੇ ਅਨੰਦਪੁਰ ਦੀ ਜੰਗ ਵੇਲੇ ਹੰਕਾਰੀ ਰਾਜੇ ਕੇਸਰੀ ਚੰਦ ਦਾ ਸਿਰ ਵੱਢਿਆ ਸੀ, ਉਹਨਾਂ ਨੂੰ 50 ਸਿੰਘਾਂ ਦਾ ਜਥਾ ਦੇ ਕੇ ਭੇਜਿਆ। ਭਾਈ ਉਦੇ ਸਿੰਘ ਦਾ ਜਥਾ ਦੀਵਾਰ ਬਣ ਵੈਰੀਆਂ ਦੇ ਅੱਗੇ ਖੜ੍ਹ ਗਿਆ। ਸਤਿਗੁਰੂ ਸ਼ਾਹੀ ਟਿੱਬੀ ਤੋਂ ਲੰਘਦਿਆਂ ਹੋਇਆਂ ਸਰਸਾ ਦੇ ਕੰਢੇ ਪਹੁੰਚੇ। ਅੰਮ੍ਰਿਤ ਵੇਲਾ ਹੋ ਗਿਆ। ਚੋਜੀ ਪ੍ਰੀਤਮ ਬਾਜਾਂ ਵਾਲੇ ਸਤਿਗੁਰਾਂ ਨੇ ਉੱਥੇ ਦੀਵਾਨ ਲਾਇਆ ਤੇ ਆਪ ਬੈਠ ਕੇ ਸੰਪੂਰਨ ਆਸਾ ਦੀ ਵਾਰ ਦਾ ਕੀਰਤਨ ਕੀਤਾ। ਸਤ ਸੰਗੀ ਜਨੋ, ਇਹ ਵੀ ਕਮਾਲ ਹੈ। ਜੰਗ, ਹੜ੍ਹ, ਮੀਂਹ, ਰਾਤ ਹਨੇਰੀ ਤੇ ਬਾਜਾਂ ਵਾਲਾ ਬਾਪੂ ਕੀਰਤਨ ਕਰ ਰਿਹਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਧਰ ਜੰਗ 'ਚ ਭਾਈ ਉਦੇ ਸਿੰਘ, ਜੋ ਪਿਛਲੇ 3 ਘੰਟਿਆਂ ਤੋਂ ਵੈਰੀਆਂ ਦੇ ਅੱਗੇ ਦੀਵਾਰ ਬਣ ਖੜ੍ਹੇ ਸੀ, ਇੱਕ ਇੱਕ ਕਰਕੇ ਉਹਨਾਂ ਦੇ ਸਾਰੇ ਸਿੰਘ ਸ਼ਹੀਦ ਹੋ ਗਏ। ਭਾਈ ਉਦੇ ਸਿੰਘ ਨੇ ਐਸਾ ਯੁੱਧ ਕੀਤਾ, ਐਸਾ ਮੁਕਾਬਲਾ ਕੀਤਾ ਕਿ ਮੁਗਲ ਉਹਨਾਂ ਨੂੰ ਹੀ ਗੁਰੂ ਸਮਝਦੇ ਰਹੇ। ਉਹ ਕਹਿਣ, ਇਸ ਨੂੰ ਮਾਰ ਲਓ, ਬਸ ਆਪਣੀ ਫਤਿਹ ਹੈ। ਜਦੋਂ ਭਾਈ ਉਦੇ ਸਿੰਘ ਜੀ ਸ਼ਹੀਦੀ ਪਾ ਗਏ ਤਾਂ ਦੁਸ਼ਮਣ ਨੇ ਗੁਰੂ ਮਾਰ ਲਿਆ, ਗੁਰੂ ਮਾਰ ਲਿਆ ਕਹਿ ਕੇ ਖੁਸ਼ੀ ਮਨਾਈ, ਰੌਲਾ ਪਾ ਦਿੱਤਾ। ਪਰ ਥੋੜ੍ਹੀ ਦੇਰ ਬਾਅਦ ਪਤਾ ਲੱਗਿਆ ਕਿ ਇਹ ਤਾਂ ਸਿੱਖ ਹੀ ਸੀ, ਗੁਰੂ ਤਾਂ ਅੱਗੇ ਲੰਘ ਗਿਆ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਜਿਸ ਕਲਪ ਦੇ ਰੁੱਖ ਥੱਲੇ ਭਾਈ ਉਦੇ ਸਿੰਘ ਜੀ ਸ਼ਹੀਦ ਹੋਏ, ਉਸ ਦਾ ਮੁੱਢ ਹੁਣ ਵੀ ਮੌਜੂਦ ਹੈ। ਉੱਥੇ ਹੁਣ ਸ਼ਹੀਦੀ ਅਸਥਾਨ ਬਣਿਆ ਹੋਇਆ ਹੈ ਸਤਸੰਗੀ ਜਨੋ, ਜੋ ਪਿੰਡ ਅਟਾਰੀ 'ਚ ਹੈ। ਉਦੋਂ ਇਹ ਅਟਾਰੀ ਪਿੰਡ ਵਸਿਆ ਨਹੀਂ ਸੀ, ਇਹ ਬਾਅਦ 'ਚ ਵਸਿਆ ਹੈ। ਭਾਈ ਉਦੇ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ 7 ਪੋਹ ਨੂੰ ਮਨਾਇਆ ਜਾਂਦਾ ਹੈ। ਤੇ ਇਧਰ ਮੁਗਲ ਫੌਜ ਸਰਸਾ ਦੇ ਕੰਢੇ ਚੜ੍ਹ ਆਈ। ਅੱਗੋਂ ਸਾਹਿਬਜ਼ਾਦਾ ਅਜੀਤ ਸਿੰਘ ਦੇ ਜਥੇ ਨੇ ਵੈਰੀਆਂ ਦੇ ਮੂੰਹ ਮੋੜ ਦਿੱਤੇ। ਇੱਥੇ ਸਰਸਾ ਦੇ ਕੰਢੇ ਸਤਿਗੁਰਾਂ ਦਾ ਸਾਰਾ ਪਰਿਵਾਰ ਵਿਛੜ ਗਿਆ। ਬਾਬਾ ਸੂਰਜ ਮੱਲ ਜੀ ਦੇ ਪੁੱਤਰ ਗੁਲਾਬ ਮੱਲ ਤੇ ਸ਼ਾਮਲ ਮੱਲ ਨੂੰ ਗੁਰੂ ਸਾਹਿਬ ਨੇ ਇੱਕ ਚਿੱਠੀ ਲਿਖ ਕੇ ਰਾਜੇ ਨਾਹਨ ਵੱਲ ਤੋਰ ਦਿੱਤਾ, ਜਿੱਥੇ ਸਤਿਗੁਰਾਂ ਦੇ ਕਹਿਣ ਤੇ ਰਾਜੇ ਨੇ ਇੱਕ ਪਿੰਡ ਗਿਰਵੀ ਦੇ ਦਿੱਤਾ। ਉਹ ਦੋਵੇਂ ਉੱਥੇ ਰਹੇ। ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਜੀ ਨੂੰ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਭਾਈ ਜਵਾਹਰ ਸਿੰਘ ਦੇ ਘਰ ਭੇਜ ਦਿੱਤਾ। ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਇਸ ਵੀਰ ਨਾਲੋਂ ਬਿਲਕੁਲ ਹੀ ਵਿਛੜ ਗਏ। ਸਰਸਾ ਨਦੀ ਦੇ ਕੰਢੇ ਅੱਜ ਵੀ ਪਰਿਵਾਰ ਵਿਛੋੜਾ ਸਥਾਨ ਬਣਿਆ ਹੋਇਆ। ਹੋਰ ਕੋਈ ਰਾਹ ਨਾ ਹੋਣ ਕਰਕੇ ਹੜ੍ਹ ਤੇ ਆਈ ਛੱਲਾਂ ਮਾਰਦੀ ਸਰਸਾ ਨਦੀ ਨੂੰ ਪਾਰ ਕਰਨ ਦਾ ਫੈਸਲਾ ਕਰ ਲਿਆ। ਬਹੁਤ ਸਾਰੇ ਘੋੜੇ, ਸਿੰਘ, ਬਜ਼ੁਰਗ, ਬੱਚੇ ਤੇ ਹੋਰ ਸਾਜੋ ਸਮਾਨ ਸਰਸਾ 'ਚ ਰੁੜ੍ਹ ਗਿਆ। ਕਈ ਸਾਲਾਂ ਦੀ ਮਿਹਨਤ ਦੇ ਨਾਲ ਦਰਬਾਰੀ ਕਵੀਆਂ ਵੱਲੋਂ ਤਿਆਰ ਕੀਤਾ ਮਹਾਨ ਗ੍ਰੰਥ ਵਿਦਿਆ ਸਾਗਰ, ਜਿਸ ਦਾ ਵਜ਼ਨ ਹੀ 9 ਮਣ ਲਿਖਿਆ ਮਿਲਦਾ ਹੈ, ਉਹ ਵੀ ਰੁੜ੍ਹ ਗਿਆ। ਸਰਸਾ ਕੰਢੇ ਹੀ ਸਾਹਿਬਜ਼ਾਦਾ ਅਜੀਤ ਸਿੰਘ ਘੇਰੇ ਵਿੱਚ ਆ ਗਏ ਤਾਂ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਜਿਹੜੇ ਦਿੱਲੀ ਤੋਂ ਨੌਵੇਂ ਪਾਤਸ਼ਾਹ ਦਾ ਸ਼ੀਸ਼ ਲੈ ਕੇ ਆਏ ਸੀ, ਉਹਨਾਂ ਨੂੰ ਜਥਾ ਦੇ ਕੇ ਭੇਜਿਆ। ਉਹਨਾਂ ਸਾਹਿਬਜ਼ਾਦੇ ਨੂੰ ਘੇਰੇ ਚੋਂ ਕੱਢ ਕੇ ਅੱਗੇ ਭੇਜ ਦਿੱਤਾ ਤੇ ਆਪ ਉੱਥੇ ਹੀ ਹਿੱਕ ਡਾਹ ਕੇ ਦੁਸ਼ਮਣਾਂ ਦੇ ਅੱਗੇ ਖੜ੍ਹ ਗਏ।
10 ਘੜੀਆਂ ਤੋਂ ਵੱਧ ਸਮਾਂ ਲੜਦੇ ਰਹੇ। ਸਾਰਾ ਜਥਾ ਸ਼ਹੀਦ ਹੋ ਗਿਆ। ਬਾਬਾ ਜੀਵਨ ਸਿੰਘ ਜੀ ਦਾ ਅੰਗ ਅੰਗ ਵਿੰਨ੍ਹਿਆ ਗਿਆ। ਫਿਰ ਮੱਥੇ 'ਚ ਗੋਲੀ ਵੱਜੀ ਤੇ ਨਾਲ ਹੀ ਉਹ ਵੀ ਸ਼ਹੀਦੀ ਪਾ ਗਏ। ਸਰਸਾ ਦੇ ਪਾਣੀ 'ਚ ਖਲੋ ਕੇ ਸਤਿਗੁਰੂ ਮਹਾਰਾਜ ਜੀ ਨੇ ਮਗਰ ਨੂੰ ਕਈ ਤੀਰ ਮਾਰੇ, ਜਿਸ ਨਾਲ ਕਈ ਨਾਮੀ ਜਰਨੈਲ ਜਮਪੁਰੀ ਨੂੰ ਭੇਜ ਦਿੱਤੇ। ਸਰਸਾ ਪਾਰ ਕਰਕੇ ਸਤਿਗੁਰੂ ਜੀ ਦੋਨੋਂ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਤੇ ਕੁਝ ਹੋਰ ਸਿੰਘ ਜੋ ਬਚ ਗਏ ਸਨ, ਪਿੰਡ ਘਨੌਲੇ ਤੋਂ ਹੋ ਕੇ ਲੋਧੀ ਮਾਜਰਾ ਦੇ ਰਸਤੇ ਹੁੰਦੇ ਹੋਏ ਰੋਪੜ ਵੱਲ ਨੂੰ ਤੁਰ ਪਏ। ਅੱਗੋਂ ਰੋਪੜ ਦੇ ਰੰਗੜ ਪਠਾਣਾਂ ਨੇ ਅਚਾਨਕ ਹਮਲਾ ਕਰ ਦਿੱਤਾ ਉਹਨਾਂ ਤੇ। ਇਹ ਰੋਪੜੀਏ ਵੀ ਕਿਸੇ ਸਮੇਂ ਗੁਰੂ ਘਰ ਦੇ ਸੇਵਾਦਾਰ ਹੁੰਦੇ ਸਨ, ਪਰ ਅੱਜ ਨਮਕ ਹਰਾਮੀ ਬਣ ਗਏ। ਪਠਾਣਾਂ ਦੇ ਨਾਲ ਚੰਗੀ ਝੜਪ ਹੋਈ, ਕਈ ਮਾਰੇ ਗਏ, ਕਈ ਭੱਜ ਗਏ। ਸਤਿਗੁਰੂ ਜੀ ਉੱਥੋਂ ਫਿਰ ਕੋਟਲੇ ਨੂੰ ਮੁੜ ਪਏ। ਇੱਥੇ ਨਿਹੰਗ ਖਾਂ ਸਤਿਗੁਰਾਂ ਦਾ ਸ਼ਰਧਾਲੂ ਸੀ, ਜਿਸ ਦੇ ਵੱਡੇ ਵੀ ਗੁਰੂ ਘਰ ਨਾਲ ਪਿਆਰ ਕਰਦੇ ਸੀ, ਗੁਰੂ ਘਰ ਦੇ ਸ਼ਰਧਾਲੂ ਸਨ। ਇਹਨਾਂ ਦੇ ਘਰ ਪਹਿਲਾਂ ਛੇਵੇਂ ਪਾਤਸ਼ਾਹ ਤੇ ਸੱਤਵੇਂ ਪਾਤਸ਼ਾਹ ਨੇ ਵੀ ਚਰਨ ਪਾਏ ਸਨ। ਇੱਕ ਵਾਰ ਕਲਗੀਧਰ ਪਾਤਸ਼ਾਹ ਵੀ ਆਏ ਸਨ। ਅੱਜ ਵੀ ਨਿਹੰਗ ਖਾਂ ਨੇ ਸਤਿਗੁਰਾਂ ਨੂੰ ਆਪਣੇ ਘਰ ਟਿਕਾਇਆ, ਬੜੀ ਸੇਵਾ ਕੀਤੀ। ਜਦੋਂ ਨਿਹੰਗ ਖਾਂ ਨੂੰ ਸਤਿਗੁਰਾਂ ਦੇ ਕਿਲ੍ਹਾ ਛੱਡਣ ਦਾ, ਸਰਸਾ ਦੇ ਜੰਗ ਦਾ, ਪਰਿਵਾਰ ਵਿਛੋੜੇ ਦਾ, ਮੁਗਲਾਂ ਤੇ ਹਿੰਦੂਆਂ ਦੇ ਵੱਲੋਂ ਕਸਮਾਂ ਤੋੜਨ ਦਾ ਪਤਾ ਲੱਗਾ ਤਾਂ ਬੜੀਆਂ ਲਾਹਨਤਾਂ ਪਾਈਆਂ ਉਹਨੇ। ਮਹਾਰਾਜ ਦੀ ਪਿਆਰ ਨਾਲ, ਬੜੇ ਪਿਆਰ ਨਾਲ ਸੇਵਾ ਕੀਤੀ। ਪਿਛਲੇ ਕਮਰੇ ਵਿੱਚ ਆਸਣ ਲਾਇਆ। ਇਤਨੇ ਔਖੇ ਵੇਲੇ ਵੀ ਪਿਆਰ ਦੀ ਤੰਦ ਨਾ ਟੁੱਟਣ ਦਿੱਤੀ। ਕੁਝ ਸਮੇਂ ਬਾਅਦ ਸਾਹਿਬਜ਼ਾਦਾ ਅਜੀਤ ਸਿੰਘ ਭਾਈ ਬਚਿੱਤਰ ਸਿੰਘ ਜੀ ਨੂੰ ਲੈ ਕੇ ਆਏ, ਜੋ ਰੋਪੜ ਦੇ ਪਠਾਣਾਂ ਨਾਲ ਲੜਦਿਆਂ ਗੰਭੀਰ ਜ਼ਖਮੀ ਹੋ ਗਿਆ ਸੀ।
ਗੁਰੂ ਪਾਤਸ਼ਾਹ ਦਾ ਪਿਆਰ ਵੇਖੋ, ਆਪ ਉੱਠ ਕੇ ਪਾਸੇ ਹੋ ਗਏ। ਜਿੱਥੇ ਬੈਠੇ ਸੀ, ਜਿਸ ਆਸਣ ਤੇ ਬੈਠੇ ਸਨ, ਉਸ ਆਸਣ ਨੂੰ ਛੱਡ ਕੇ ਆਪ ਉੱਠ ਕੇ ਪਾਸੇ ਹੋ ਗਏ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਉਸ ਆਸਣ ਤੇ ਲਟਾਇਆ। ਸਤ ਸੰਗੀ ਜਨੋ, ਇਹ ਉਹੀ ਬਚਿੱਤਰ ਸਿੰਘ ਸੀ ਜਿਨ੍ਹਾਂ ਨੇ ਕਿਸੇ ਵੇਲੇ ਗੁਰੂ ਥਾਪੜਾ ਲੈ ਕੇ ਨਾਗਣੀ ਨਾਲ ਹਾਥੀ ਦਾ ਸਿਰ ਪਾੜਿਆ ਸੀ। ਭਾਈ ਸਾਹਿਬ ਜੀ ਦੇ ਜ਼ਖਮਾਂ ਤੇ ਮਲ੍ਹਮ ਪੱਟੀ ਕੀਤੀ। ਸਤਿਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਇਸ ਥਾਂ ਨੂੰ ਸੁਰੱਖਿਅਤ ਨਾ ਜਾਣਦਿਆਂ ਹੋਇਆਂ ਅੱਗੇ ਚੱਲਣ ਦਾ ਫੈਸਲਾ ਕੀਤਾ। ਫਿਰ ਨਿਹੰਗ ਖਾਂ ਦਾ ਪੁੱਤਰ ਆਲਮ ਖਾਂ ਸਤਿਗੁਰਾਂ ਨੂੰ ਰਾਹ ਦੱਸਣ ਲਈ ਨਾਲ ਚੱਲ ਪਿਆ। ਭਾਈ ਬਚਿੱਤਰ ਸਿੰਘ ਨੂੰ ਉੱਥੇ ਹੀ ਰਹਿਣ ਦਿੱਤਾ, ਕਿਉਂਕਿ ਉਹ ਚੱਲਣ ਦੀ ਹਾਲਤ ਦੇ ਵਿੱਚ ਨਹੀਂ ਸੀ, ਜ਼ਿਆਦਾ ਜ਼ਖਮੀ ਸੀ। ਮਹਾਰਾਜ ਦੇ ਜਾਣ ਤੋਂ ਬਾਅਦ ਸੂਹ ਮਿਲਣ ਤੇ ਕੁਝ ਸਿਪਾਹੀ ਨਿਹੰਗ ਖਾਂ ਦੇ ਘਰ ਆਏ। ਘਰ ਦੀ ਤਲਾਸ਼ੀ ਲਈ। ਇੱਕ ਕਮਰਾ ਬੰਦ ਸੀ, ਉਹਨੂੰ ਖੋਲ੍ਹਣ ਦੇ ਲਈ ਆਖਿਆ ਤਾਂ ਨਿਹੰਗ ਖਾਂ ਜੀ ਨੇ ਕਿਹਾ, ਇਸ ਕਮਰੇ ਵਿੱਚ ਮੇਰੀ ਧੀ ਮੁਮਤਾਜ ਤੇ ਦਾਮਾਦ ਹੈ। ਦਾਮਾਦ ਤੋਂ ਭਾਵ ਹੈ ਕਿ ਮੇਰਾ ਜਵਾਈ ਹੈ, ਕਹੋ ਤਾਂ ਖੋਲ੍ਹ ਦੇਵਾਂ। ਤਲਾਸ਼ੀ ਵਾਲਿਆਂ ਨੇ ਕਿਹਾ, ਨਹੀਂ, ਬਸ ਕੋਈ ਲੋੜ ਨਹੀਂ, ਖਬਰ ਗਲਤ ਮਿਲੀ ਹੋਊ। ਨਿਹੰਗ ਖਾਂ ਦੀ ਧੀ ਬੀਬੀ ਮੁਹਤਾਜ ਨੇ ਜਦੋਂ ਪਿਤਾ ਦੇ ਮੂੰਹੋਂ ਦਾਮਾਦ ਸ਼ਬਦ ਸੁਣਿਆ ਤਾਂ ਜ਼ਖਮੀ ਲੇਟੇ ਭਾਈ ਬਚਿੱਤਰ ਸਿੰਘ ਦੇ ਕਦਮਾਂ ਤੇ ਸਿਰ ਰੱਖ ਕੇ ਪਤੀ ਮੰਨ ਲਿਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਅਗਲੇ ਦਿਨ ਭਾਈ ਬਚਿੱਤਰ ਸਿੰਘ ਸ਼ਹੀਦੀ ਪਾ ਗਏ। ਉਹਨਾਂ ਦਾ ਸੰਸਕਾਰ ਆਪਣੇ ਘਰ ਦੇ ਪਿਛਲੇ ਪਾਸੇ ਖੂਹ ਦੇ ਕੋਲ ਕੀਤਾ। ਉਹ ਖੂਹ ਅੱਜ ਵੀ ਮੌਜੂਦ ਹੈ। ਬੀਬੀ ਮੁਮਤਾਜ਼ ਜੀ ਨੇ 135 ਸਾਲ ਉਮਰ ਭੋਗੀ, ਪਰ ਨਿਕਾਹ ਨਹੀਂ ਕਰਵਾਇਆ, ਵਿਆਹ ਨਹੀਂ ਕਰਵਾਇਆ ਉਸਨੇ।
ਭਾਈ ਬਚਿੱਤਰ ਸਿੰਘ ਨੂੰ ਹੀ ਪਤੀ ਮੰਨਿਆ ਉਹਨਾਂ ਨੇ। ਸਤਿਗੁਰੂ ਜੀ ਨੇ ਚੱਲਣ ਤੋਂ ਪਹਿਲਾਂ ਨਿਹੰਗ ਖਾਂ ਨੂੰ ਪਿਆਰ ਨਾਲ ਇੱਕ ਕਟਾਰ, ਇੱਕ ਢਾਲ ਨਿਸ਼ਾਨੀ ਵਜੋਂ ਦਿੱਤੀ, ਜੋ ਅੱਜ ਵੀ ਨਿਹੰਗ ਖਾਂ ਜੀ ਦੇ ਘਰ ਕੋਟਲੇ ਮੌਜੂਦ ਹੈ ਤੇ ਭਾਈ ਬਚਿੱਤਰ ਸਿੰਘ ਦੇ ਸ਼ਸਤਰ ਵੀ ਪਏ ਨੇ। ਘਰ 'ਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਉਧਰ ਨਿਹੰਗ ਖਾਂ ਦਾ ਪੁੱਤਰ ਲਖੀਮਪੁਰ ਤੱਕ ਗੁਰੂ ਸਾਹਿਬ ਨੂੰ ਛੱਡ ਕੇ ਆਇਆ। ਲਖੀਮਪੁਰ ਥੋੜ੍ਹਾ ਸਮਾਂ ਰੁਕ ਕੇ ਸਤਿਗੁਰੂ ਬੂਰ ਮਾਜਰਾ ਪਹੁੰਚੇ। ਉੱਥੇ ਇੱਕ ਖੂਹ ਤੋਂ ਗੁਰੂ ਸਾਹਿਬ ਤੇ ਸਿੰਘਾਂ ਨੇ ਪਾਣੀ ਪੀਤਾ, ਹੱਥ ਮੂੰਹ ਧੋਤਾ, ਫਿਰ ਅੱਗੇ ਚੱਲ ਪਏ। ਪਿੰਡ ਦੁਗਰੀ ਤੋਂ ਹੋ ਕੇ ਧਾਲਪੁਰਾ ਦਾ ਟਿੱਬਾ ਲੰਘ ਕੇ 7 ਪੋਹ ਦੀ ਸ਼ਾਮ ਨੂੰ ਫਿਰ ਚਮਕੌਰ ਸਾਹਿਬ ਆ ਗਏ ਸਤਿਗੁਰੂ ਜੀ। ਫਿਰ ਚਮਕੌਰ ਸਾਹਿਬ ਆਪ ਜੀ ਨੂੰ ਪਤਾ ਹੀ ਹੈ, ਜੋ ਕੁਝ ਹੋਇਆ ਉਹਦੀ ਕਿਸੇ ਨੂੰ ਭੁੱਲ ਨਹੀਂ। ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।